ਯੂਨੀਅਨ ਨਾਭਾ ਦਾ ਜਿਹੜਾ ਇੱਥੇ ਬਹਿੰਦੇ ਨੇ ਸਾਡੇ ਸਾਰੇ ਆਪਰੇਟਰ, ਟਰੱਕ ਡਰਾਈਵਰ ਭਰਾ ਸਾਰੇ, ਬੜੀ ਲੰਮੀ ਜਿਹੜਾ ਜੀ ਦੇਰ ਤੋਂ ਮੰਗ ਸੀ ਇਸ ਗੱਲ ਦੀ ਵੀ ਉੱਥੇ ਲੌਕ ਟਾਇਲ ਲੱਗੇ, ਤੇ ਉਹ ਲੌਕ ਟਾਇਲ ਜਿਹੜੀ ਹੈ ਜੀ ਲਾਈ ਹੈ, ਜਿਹਦਾ ਉਦਘਾਟਨ ਕੀਤਾ ਤੇ ਮੈਂ ਆਪਣੀ ਤਨਖਾਹ ਦੇ ਵਿੱਚੋਂ ਸਾਰਾ ਇਹ ਪੇ ਕੀਤਾ, ਕਿਉਂਕਿ ਡਰਾਈਵਰ ਭਰਾ ਜਿਹੜੇ ਨੇ ਉਹਨਾਂ ਨੂੰ ਬਹੁਤ ਔਖਾ ਹੁੰਦਾ ਸੀ ਤੇ ਮਿੱਟੀ ਬਹੁਤ ਸੀ ਜੀ, ਰੇਤਾ ਬਹੁਤ ਸੀਗਾ ਔਰ ਗੱਡੀਆਂ ਲੰਘਣ ਲੱਗਿਆਂ ਪ੍ਰੋਬਲਮ ਹੁੰਦੀ ਸੀ। ਸੋ ਇਹ ਲੌਕ ਟਾਇਲ ਲਾਈ ਹੈ ਜੀ, ਬੜਾ ਸੋਹਣਾ ਲੱਗ ਰਿਹਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਕੋਈ ਸ਼ੈੱਡ ਵਗੈਰਾ ਜੋ ਵੀ ਕੰਮ ਹੋਣ ਵਾਲੇ ਨੇ ਜੀ ਉਹ ਕਰਾਂਗੇ।
ਆਪਣੀ ਤਨਖਾਹ ਚੋਂ ਕਿੰਨਾ ਦਿੱਤਾ ਜਿਹੜਾ ਲਾਇਆ?
ਇਹ 2 ਲੱਖ ਰੁਪਇਆ ਇੱਥੇ ਲੱਗੇ, 2 ਲੱਖ ਰੁਪਇਆ।
ਜਿਹੜੇ
Arvind Kejriwal ਜੀ ਦੀ ਜ਼ਮਾਨਤ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਜਿਹੜਾ ਸਾਡਾ ਜੁਡੀਸ਼ੀਅਲ ਸਿਸਟਮ ਹੈ ਜੀ, ਜਿਹੜੀਆਂ ਸਾਡੀਆਂ ਕੋਰਟਸ ਨੇ, ਹਾਈ ਕੋਰਟ, ਸੁਪਰੀਮ ਕੋਰਟ, ਉੱਤੇ ਸਾਨੂੰ ਪੂਰਾ ਭਰੋਸਾ ਸੀਗਾ ਔਰ Arvind Kejriwal ਸਾਹਿਬ ਅੱਜ ਜਿਹੜੇ ਨੇ ਬਾਹਰ ਆਏ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸੱਚ ਦੀ ਜਿੱਤ ਹੋਈ ਹੈ ਜੀ। ਔਰ ਹੁਣ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨ ਹੈ, ਜੰਮੂ ਕਸ਼ਮੀਰ 'ਚ ਵੀ ਇਲੈਕਸ਼ਨ ਹੈ ਔਰ ਇੱਕ ਅੱਧੀ ਸਟੇਟ 'ਚ ਹੋਰ ਇਲੈਕਸ਼ਨ, ਸਾਰੇ ਕਿਤੇ ਜਿੱਥੇ ਜਿੱਥੇ ਵੀ ਆਮ ਪਾਰਟੀ ਦੇ ਉਮੀਦਵਾਰ ਇਲੈਕਸ਼ਨ ਲੜ ਰਹੇ ਨੇ, Arvind Kejriwal ਸਾਹਿਬ ਉੱਥੇ ਜਾਣਗੇ, ਚੋਣ ਪ੍ਰਚਾਰ ਕਰਨਗੇ। ਔਰ ਇਹਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ, ਕਿਉਂਕਿ Arvind Kejriwal ਸਾਹਿਬ ਉਹ ਇਨਸਾਨ ਨੇ ਜਿਨ੍ਹਾਂ ਨੇ ਇਹ ਸੁਪਨਾ ਲਿਆ ਸੀਗਾ ਕਿ ਇਹ ਦੇਸ਼ ਜਿਹੜਾ, ਇਹ ਦੇਸ਼ ਦੇ ਵਿੱਚ ਜਿਹੜੇ ਪੋਲੀਟੀਕਲ ਜਮਾਤ ਆ ਲੰਮੇ ਸਮੇਂ ਤੋਂ ਕਾਬਜ਼ ਹੈ, ਜਿਨ੍ਹਾਂ ਦੇ ਕਈ ਕਈ ਪੀੜ੍ਹੀਆਂ ਜਿਹੜੀਆਂ ਨੇ ਕਾਬਜ਼ ਹੋਈਆਂ ਪਈਆਂ ਨੇ, ਕਿਸੇ ਹੋਰ ਨੂੰ ਉਹ ਇਲੈਕਸ਼ਨ ਲੜਨ ਨਹੀਂ ਦਿੰਦੇ, ਨਾ ਜਿੱਤਣ ਦਿੰਦੇ ਨੇ, ਤੇ ਉਹਨਾਂ ਤੋਂ ਛੁਟਕਾਰਾ ਜਿਹੜਾ ਜੀ ਇਸੇ ਕਰਕੇ ਪਿਆ ਜੀ ਆਮ ਆਦਮੀ ਪਾਰਟੀ ਬਣੀ ਹੈ। ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਦਿੱਲੀ ਦੇ ਮੁੱਖ ਮੰਤਰੀ ਨੇ, ਤੇ ਉਹ ਬਾਹਰ ਆਏ ਨੇ ਜੀ। ਦਿਲ ਦੀ ਗਹਿਰਾਈਆਂ ਤੋਂ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਹੈ। ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ 'ਚ ਰੱਖੇ ਔਰ ਉਹਦਾ ਅਸਰ ਜਿਹੜਾ ਜੀ ਹੁਣ ਇਲੈਕਸ਼ਨ 'ਚ ਨਜ਼ਰ ਆਊਗਾ ਔਰ ਆਮ ਆਦਮੀ ਪਾਰਟੀ ਹਰਿਆਣਾ ਦੇ ਵਿੱਚ ਅੱਛਾ ਪ੍ਰਦਰਸ਼ਨ ਕਰੂਗੀ।
ਸੁਪਰੀਮ ਕੋਰਟ ਦੇ ਜਸਟਿਸ ਨੇ ਵੀ ਜਿਹੜੇ ਹੈਗਾ ਤਾੜਨਾ ਕੀਤੀ ਹੈ ਸੀਬੀਆਈ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਤਾਂ ਹੈ ਹੀ ਜੀ ਕਿ ਆਪਾਂ ਜਦੋਂ ਕਿਸੇ ਵੀ ਵਿਅਕਤੀ ਨੂੰ, ਚੁਣੇ ਹੋਏ ਨੁਮਾਇੰਦੇ ਨੂੰ, ਇਹ ਪਹਿਲੀ ਵਾਰ ਹੋਇਆ ਜੀ ਆਜ਼ਾਦ ਭਾਰਤ ਦੇ ਵਿੱਚ ਕਿ ਚੁਣੇ ਹੋਏ ਇੱਕ ਮੁੱਖ ਮੰਤਰੀ ਨੂੰ, ਜਿਹੜੇ ਆਲਰੇਡੀ ਦਿੱਲੀ ਦੇ ਮੁੱਖ ਮੰਤਰੀ ਨੇ, ਆਪਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਇਹ ਲੋਕਤੰਤਰ ਹੈ ਜੀ। ਲੋਕਤੰਤਰ ਦੇ ਵਿੱਚ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਹੁੰਦਾ ਤੇ ਬਿਨਾਂ ਤੁਸੀਂ ਕਿਸੇ ਐਲੀਗੇਸ਼ਨ ਤੋਂ, ਬਿਨਾਂ ਕਿਸੇ ਗੰਭੀਰ ਉਹਦੇ ਤੋਂ ਕੋਈ ਹੁਣ ਤੱਕ ਚਲਾਨ ਪੇਸ਼ ਨਹੀਂ ਹੋਇਆ, ਕੋਈ ਐਵੀਡੈਂਸ ਸਾਰਾ। ਇਸ ਕਰਕੇ ਇਹ ਚੀਜ਼ ਜਿਹੜੀ ਹੈ ਪੂਰਾ ਦੇਸ਼ ਜਾਣ ਰਿਹਾ ਕਿ ਕਿਤੇ ਨਾ ਕਿਤੇ ਬਹੁਤ ਵੱਡੇ ਲੈਵਲ ਤੇ ਇਹ ਡਰਾ ਧਮਕਾ ਕੇ ਕੀਤਾ ਗਿਆ ਕੰਮ ਹੈ। ਔਰ ਬਾਕੀ ਕੋਰਟ ਤੇ ਡਿਪੈਂਡ ਹੈ ਸਾਰਾ ਕੁਝ, ਕੋਰਟ ਦੇ ਵਿੱਚ ਹਰ ਚੀਜ਼ ਜਿਹੜੀ ਹੈ ਉਹ ਦਾਖਲ ਹੈ ਉੱਥੇ, ਔਰ ਜਿਵੇਂ ਜਿਵੇਂ ਦਾ ਟਰਾਇਲ ਚੱਲੇਗਾ, ਜੋ ਅੱਗੇ ਕਾਰਵਾਈ ਹੋਏਗੀ, ਮੈਨੂੰ ਉਮੀਦ ਹੈ ਕਿ Arvind Kejriwal ਸਾਹਿਬ ਪਾਕ ਪਵਿੱਤਰ ਹੋ ਕੇ ਇਸ ਕੇਸ ਦੇ ਵਿੱਚੋਂ ਬਾਹਰ ਆਉਣਗੇ।
ਮਨਸ਼ਾ ਕੀ ਤੇ ਕੀ ਲੱਗਦਾ ਜਿਹੜਾ ਹੈਗਾ ਵੋਟਾਂ ਨੂੰ ਲੈ ਕੇ ਵੀ ਕੰਪੇਨ ਨਾ ਕਰਦਾ?
ਦੇਖੋ, ਪੂਰੇ ਦੇਸ਼ ਦੇ ਵਿੱਚ ਇੱਕ ਪੋਲੀਟੀਕਲ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਜੀ ਉਹ ਪਹਿਲਾਂ ਵੀ ਬਣਦਾ ਰਿਹਾ। ਮੈਂ ਵਿਧਾਨ ਸਭਾ ਗਿਆ ਸੀ, ਮੈਂ ਉੱਥੇ ਮੇਰੇ ਕੋਲ ਸਮਾਂ ਸੀ, ਮੈਂ ਲਾਇਬ੍ਰੇਰੀ 'ਚ ਚਲੇ ਗਿਆ। ਮੈਂ ਐਮਰਜੈਂਸੀ ਦੀ ਇੱਕ ਬੁੱਕ ਹੈ ਜੀ, ਜਦੋਂ ਐਮਰਜੈਂਸੀ ਲੱਗੀ, ਉਹ ਬੁੱਕ ਪੜ੍ਹਨ ਲੱਗ ਗਿਆ। ਉਹ 'ਚ ਬੜਾ ਐਸਾ ਮਤਲਬ ਅੱਖਾਂ 'ਚ ਪਾਣੀ ਆ ਜਾਂਦਾ ਕਿ ਕਿਵੇਂ ਕਿਵੇਂ ਮੌਜੂਦਾ ਸਰਕਾਰਾਂ ਨੇ ਐਮਰਜੈਂਸੀਆਂ ਲਾ ਲਾ ਕੇ ਕਿਵੇਂ ਦੇਸ਼ ਨੂੰ ਜਿਹੜਾ ਜੀ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਸਟੇਟਾਂ ਦੀਆਂ ਸਰਕਾਰਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਉਦੋਂ ਤੋਂ ਸਿਸਟਮ ਚੱਲਿਆ ਆ ਰਿਹਾ ਜੀ ਤੇ ਹੁਣ ਤੱਕ ਬਰਕਰਾਰ ਹੈ। ਪਰ ਇਹਦੇ ਵਿੱਚ ਮਨੀਸ਼ ਸਿਸੋਦੀਆ ਜੀ ਜੇਲ੍ਹ 'ਚ ਗਏ, ਉਹ ਬਾਹਰ ਆ ਗਏ। ਸੰਜੇ ਸਿੰਘ ਜੀ ਜੇਲ੍ਹ 'ਚ ਗਏ, ਉਹ ਬਾਹਰ ਆ ਗਏ। Arvind Kejriwal ਸਾਹਿਬ ਜੇਲ੍ਹ 'ਚ ਗਏ, ਉਹ ਬਾਹਰ ਆ ਗਏ, ਜ਼ਮਾਨਤ ਹੋ ਗਈ ਉਹਨਾਂ ਨੂੰ। ਤੇ ਇੱਕ ਦੋ ਹੋਰ ਜਿਹੜੇ ਸੀਗੇ ਹੋਰ ਸਟੇਟਾਂ ਤੋਂ, ਉਹ ਵੀ ਬਾਹਰ ਆ ਗਏ ਸਾਰੇ ਇਸੇ ਮਾਮਲੇ ਦੇ ਵਿੱਚ। ਸੋ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਹੈ ਹੁਣ ਇਹ ਸਾਹਮਣੇ ਆ ਰਹੀ ਹੈ ਕਿ ਇਹ ਸਾਰਾ ਕੁਝ ਜਿਹੜਾ ਜੀ ਇਹ ਪਲਾਨ ਸੀ।
ਪ੍ਰਤਾਪ ਬਾਜਵਾ ਨੇ ਟਿੱਪਣੀ ਕੀਤੀ ਹੈ ਬੀਜੇਪੀ ਦੀ, ਕਹਿੰਦੇ ਜਿਹੜਾ ਇਹਨਾਂ ਦੇ ਆ ਜਾਂਦਾ ਉਹ ਤਾਂ ਸਰਫ ਵਾਲੀ ਮਸ਼ੀਨ ਵਿੱਚ ਧੋ ਕੇ ਉਹ ਤਾਂ ਸਾਫ਼ ਹੋ ਜਾਂਦਾ, ਜਿਹੜਾ ਨਹੀਂ ਮੰਨਦਾ ਉਹਨੂੰ ਤੈਹਾਂ ਲਾਉਂਦੇ ਨੇ।
ਨਹੀਂ, ਉਹਨਾਂ ਦੀ ਗੱਲ ਠੀਕ ਹੈ, ਉਹ ਆਪਣੇ ਤੌਰ ਤੇ ਹੁਣ ਠੀਕ ਕਹਿ ਰਹੇ ਨੇ, ਪਰ ਇਹ ਜਿਹੜਾ ਪੁਰਾਣਾ ਅਗਰ ਆਪਾਂ ਇਹਨੂੰ ਸਟੱਡੀ ਕਰੀਏ, ਜਿਵੇਂ ਮੈਂ ਐਮਰਜੈਂਸੀ ਦੀ ਗੱਲ ਕੀਤੀ ਹੈ, ਜਦੋਂ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਹੁੰਦੇ ਸੀ ਤੇ ਉਦੋਂ ਤੋਂ ਇਹ ਸਿਸਟਮ ਜਿਹੜਾ ਚੱਲਿਆ ਆਉਂਦਾ, ਉਹਨੂੰ ਲਗਾਤਾਰ ਜਿਹੜਾ ਉਹ ਹੈ ਸੈਂਟਰ ਦੇ ਵਿੱਚ ਜਿਹਨੂੰ ਵੀ ਮੌਕਾ ਮਿਲਦਾ, ਚਾਹੇ ਉਹ ਕਾਂਗਰਸ ਹੈ ਜਾਂ ਅਲੱਗ-ਅਲੱਗ ਸਰਕਾਰਾਂ ਰਹੀਆਂ ਨੇ, ਹੁਣ ਬੀਜੇਪੀ ਹੈ, ਉਹਨਾਂ ਨੂੰ ਬੜੇ ਪਾਰਦਰਸ਼ਤਾ ਦੇ ਨਾਲ ਬੜੇ ਅੱਛੇ ਤਰੀਕੇ ਨਾਲ ਪੂਰੇ ਦੇਸ਼ ਬਾਰੇ ਸੋਚਣਾ ਚਾਹੀਦਾ, 140 ਕਰੋੜ ਲੋਕਾਂ ਬਾਰੇ ਸੋਚਣਾ ਚਾਹੀਦਾ, ਦੇਸ਼ ਦੇ ਵਿੱਚੋਂ ਗਰੀਬੀ ਕਿਵੇਂ ਖਤਮ ਹੋ ਸਕਦੀ ਆ, ਅਨਇੰਪਲੋਇਮੈਂਟ ਬੇਰੁਜ਼ਗਾਰੀ ਕਿਵੇਂ ਖਤਮ ਹੋ ਸਕਦੀ ਆ, ਕਿਵੇਂ ਲੋਕਾਂ ਨੂੰ ਸੁਵਿਧਾ ਜਿਹੜੀਆਂ ਨੇ ਵਧੀਆ ਮਿਲ ਸਕਦੀਆਂ ਨੇ, ਕਿਵੇਂ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਦੇਸ਼ ਦੇ ਵਿੱਚ ਲੱਗਣ ਤਾਂ ਕਿ ਜਿਹੜੀ ਚੀਜ਼ ਚਾਈਨਾ ਤੋਂ ਸਾਡੇ ਕੋਲ ਆ ਕੇ ਵਿਕ ਰਹੀ ਹੈ ਉਹ ਸਾਡੇ ਦੇਸ਼ 'ਚ ਹੀ ਬਣੇ। ਤੇ ਮੈਂ ਹੁਣ ਕੱਲ੍ਹ ਹਰਿਆਣੇ ਸੀਗਾ, ਪਾਣੀਪਤ ਦੇ ਵਿੱਚ ਹੁਣ ਇੱਕ ਸ਼ੁਰੂਆਤ ਜਿਹੜੀ ਆ ਹੋ ਰਹੀ ਹੈ ਇਹਨਾਂ ਚੀਜ਼ਾਂ ਦੀ, ਉੱਤੇ ਕੰਸੰਟਰੇਟ ਕਰਨਾ ਚਾਹੀਦਾ, ਨਾ ਕਿ ਦੇਖੋ ਆਫਟਰ ਆਲ ਅਸੀਂ ਸਾਰੇ ਭਾਰਤੀ ਹਾਂ, ਸਾਰੇ ਇੰਡੀਅਨ ਆ, ਸਾਰੇ ਹਿੰਦੁਸਤਾਨੀ ਆ। ਅਸੀਂ ਆਪਸ ਦੇ ਵਿੱਚ ਰੰਜਿਸ਼ ਕਰਾਂਗੇ ਤਾਂ ਦੁਨੀਆ ਦੇ ਵਿੱਚ ਅੱਜ ਸਾਡੀ ਇਕੋਨਮੀ ਜਿਹੜੀ ਹੈ, GDP ਜਿਹੜੀ ਹੈ ਜੀ, ਉਹ 7ਵੇਂ ਨੰਬਰ ਤੇ ਸਟੈਂਡ ਕਰਦੀ ਹੈ। ਅਗਰ ਅਸੀਂ ਸਿਆਣੇ ਬਣ ਕੇ ਚੱਲੀਏ ਤਾਂ ਮੇਰਾ ਖਿਆਲ ਆ ਆਉਣ ਵਾਲੇ 10-15 ਸਾਲਾਂ ਦੇ ਵਿੱਚ ਭਾਰਤ ਜਿਹੜਾ ਜੀ ਟੌਪ 3 ਦੇ ਵਿੱਚ ਆ ਸਕਦਾ। ਜਿਵੇਂ ਅੱਜ ਅਮਰੀਕਾ ਨੰਬਰ 1 ਤੇ, ਚਾਈਨਾ ਨੰਬਰ 2 ਤੇ ਹੈ, ਇੰਡੀਆ ਨੰਬਰ 7 ਤੇ ਹੈ ਜੀ। ਤਾਂ ਅਸੀਂ ਅਗਰ ਅੱਛੇ ਤਰੀਕੇ ਨਾਲ ਇਹਨੂੰ ਮੈਨੇਜ ਕਰੀਏ, ਜਿਵੇਂ ਸਾਡੇ ਕੋਲ ਮਸਲ ਪਾਵਰ ਆ, ਅਸੀਂ ਇਹਨਾਂ ਚੀਜ਼ਾਂ ਤੋਂ ਧਿਆਨ ਹਟਾ ਕੇ ਆਪਾਂ ਤਰੱਕੀ ਵਾਲੇ ਪਾਸੇ ਚੱਲੀਏ ਤਾਂ ਬਹੁਤ ਕੁਝ ਦੇਸ਼ ਨੂੰ ਮਿਲ ਸਕਦਾ ਜੀ। ਉਹ ਰਾਜਨੀਤੀ ਕਰਨੀ ਚਾਹੀਦੀ, ਕੰਮ ਦੀ ਰਾਜਨੀਤੀ ਕਰੋ, ਨਾ ਕਿ ਆਪਾਂ ਕਿਸੇ ਨੂੰ ਅੰਦਰ ਬੰਦ ਕਰਤਾ, ਡਰਾਉਣ ਧਮਕਾਉਣ ਦਾ ਕੰਮ ਕੀਤਾ, ਉਹ ਨਹੀਂ ਕਰਨਾ ਚਾਹੀਦਾ।
ਇੱਕ ਪਾਸੇ ਦਿੱਲੀ ਜਿੱਤੇ, ਇੱਕ ਪਾਸੇ ਪੰਜਾਬ ਆਪ ਪਾਰਟੀ ਨੇ, ਹਰਿਆਣਾ ਕਿਸ ਤਰ੍ਹਾਂ ਦੇਖਦੇ ਹੋ?
ਵਿਧਾਨ ਸਭਾ ਇਲੈਕਸ਼ਨ ਨੇ ਹੁਣ।
ਦੇਖੋ, ਕੱਲ੍ਹ ਅਮਿਤ ਕੁਮਾਰ ਸਾਡੇ ਇਸਰਾਨਾ ਵਿਧਾਨ ਸਭਾ ਮੇਰੀ ਡਿਊਟੀ ਲੱਗੀ ਹੈ, ਕੱਲ੍ਹ ਉਹਨਾਂ ਦੇ ਪੇਪਰ ਦਾਖਲ ਕੀਤੇ ਨੇ, ਮੈਂ ਗਿਆ ਸੀ ਉੱਥੇ, ਮੈਂ ਉੱਥੇ ਵੀ ਬੇਨਤੀ ਕੀਤੀ ਹੈ ਕਿ ਲੰਮੇ ਸਮੇਂ ਤੋਂ ਹਰਿਆਣਾ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਸਰਕਾਰਾਂ ਰਾਜ ਕਰਦੀਆਂ ਰਹੀਆਂ ਨੇ ਤੇ ਇੱਕ ਪਾਸੇ ਦਿੱਲੀ ਹੈ, ਇੱਕ ਪਾਸੇ ਪੰਜਾਬ ਆ, ਸੈਂਟਰ 'ਚ ਹਰਿਆਣਾ ਪੈਂਦਾ ਜੀ, ਤੇ ਦੋਨੇ ਪਾਸੇ ਸਟੇਟਾਂ ਦੇ ਕੰਮ ਦੇਖ ਕੇ ਤਾਂ ਤੁਸੀਂ ਇਹ ਫੈਸਲਾ ਕਰੋ ਕਿ ਤੁਹਾਨੂੰ ਕੀ ਚਾਹੀਦਾ ਜੀ। ਤਾਂ ਲੋਕਾਂ ਦੀ ਬਹੁਤਾਤ ਆਵਾਜ਼ ਇਹ ਸੀ ਕਿ ਅਸੀਂ ਰਵਾਇਤੀ ਪਾਰਟੀਆਂ ਤੋਂ ਅੱਕੇ ਪਏ ਹਾਂ, ਅਸੀਂ ਵੀ ਚਾਹੁੰਦੇ ਹਾਂ ਕਿ ਕੋਈ ਨਵਾਂ ਬਦਲ ਆਵੇ, ਕਿਉਂਕਿ ਲੋਕ ਜਿਹੜੇ ਆ ਨਾ ਜੀ ਵਾਰ-ਵਾਰ ਉਹੀ ਗੱਲਾਂ ਸੁਣ ਕੇ, ਉਹੀ ਲੋਕਾਂ ਨੂੰ ਵੋਟਾਂ ਪਾ ਪਾ ਕੇ, ਵਾਰ-ਵਾਰ ਕੋਈ ਪੰਜਵੀਂ ਵਾਰ MLA, ਕੋਈ ਛੇਵੀਂ ਵਾਰ, ਕੋਈ ਸੱਤਵੀਂ ਵਾਰ MLA, ਤੇ ਉਹ ਬੋਰ ਹੋ ਜਾਂਦੇ। ਜਾਂ ਤਾਂ ਕੋਈ ਨਵਾਂਪਨ ਹੋਵੇ, ਠੀਕ ਹੈ, ਤੁਸੀਂ ਮੁਬਾਰਕ ਹੈ, ਤੁਸੀਂ ਬਣੋ MLA ਬਣੋ, ਤੁਸੀਂ ਜਿੰਨੀ ਮਰਜ਼ੀ ਵਾਰ ਬਣੋ, ਪਰ ਲੋਕਾਂ ਲਈ ਤੁਸੀਂ ਕੀ ਕਰ ਰਹੇ ਹੋ ਉਹ ਬਹੁਤ ਜ਼ਰੂਰੀ ਹੈ ਜੀ। ਲੋਕਾਂ ਲਈ ਤੁਸੀਂ ਕੁਝ ਕਰਨਾ ਨਹੀਂ, ਹਰੇਕ ਵਾਰ ਨਸ਼ਾ ਵੰਡ ਕੇ, ਪੈਸੇ ਵੰਡ ਕੇ ਤੁਸੀਂ ਵੋਟਾਂ ਲੈ ਲਈਆਂ ਤੇ ਕੰਮ ਕੋਈ ਕਰਨਾ ਨਹੀਂ, ਇਹ ਰਾਜਨੀਤੀ ਗਲਤ ਹੈ। ਜੇ ਤੁਹਾਨੂੰ ਮੌਕਾ ਮਿਲਿਆ ਤਾਂ ਤੁਹਾਨੂੰ ਇਮਾਨਦਾਰੀ ਦੇ ਨਾਲ ਲੋਕਾਂ ਜਿਨ੍ਹਾਂ ਨੇ ਤੁਹਾਨੂੰ ਵੋਟ ਪਾ ਕੇ MLA, MP ਬਣਾਇਆ, ਤੁਹਾਡੇ ਸਿਰ ਤੇ ਤਾਜ ਸਜਾਇਆ, ਉਹਨਾਂ ਲੋਕਾਂ ਲਈ ਤੁਸੀਂ ਜਵਾਬਦੇਹ ਹੋ ਔਰ ਉਹਨਾਂ ਲੋਕਾਂ ਲਈ ਕੰਮ ਕਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ
ਕਿੰਨੀ ਕੁ ਉਮੀਦ ਹੈ ਕਿ ਰੀਤ ਤੋੜੀ ਜਾਵੇ?
ਹੈ। ਦੇਖੋ, ਕੱਲ ਆਖਰੀ ਦਿਨ ਸੀ ਜੀ, ਅੱਜ ਸਕਰੂਟਨਿੰਗ ਹੋਈ ਹੈ ਸਾਰੇ ਪੇਪਰਾਂ ਦੀ ਔਰ ਇੱਕ ਦੋ ਦਿਨਾਂ ਦੇ ਵਿੱਚ ਸਾਰੇ ਜਿਹੜੇ ਜਿਹੜੇ ਫਾਈਨਲ ਹੋ ਜਾਣਗੇ ਉਮੀਦਵਾਰ। ਤੇ ਮੈਨੂੰ ਤਾਂ ਪੂਰੀ ਉਮੀਦ ਹੈ ਜੀ, ਕਿਉਂਕਿ ਸਾਡੇ ਮਨੀਸ਼ ਸਿਸੋਦੀਆ ਜੀ, ਸਾਬਕਾ ਡਿਪਟੀ ਮੁੱਖ ਮੰਤਰੀ ਦਿੱਲੀ ਸਰਕਾਰ, ਸੰਜੇ ਸਿੰਘ ਜੀ ਸਾਡੇ ਰਾਜ ਸਭਾ ਮੈਂਬਰ, ਰਾਘਵ ਚੱਢਾ ਜੀ, ਡਾਕਟਰ ਸੰਦੀਪ ਪਾਠਕ ਜੀ, ਸਾਡੀ ਸਾਰੇ ਮਿਨਿਸਟਰਾਂ ਦੀ, MLA ਸਾਹਿਬਾਨ ਸਭ ਦੀ ਡਿਊਟੀ ਲੱਗੀ ਹੋਈ। ਅਸੀਂ ਸਾਰੇ ਜਿਹੜੇ ਜੀ ਮਿਹਨਤ ਕਰ ਰਹੇ ਹਾਂ ਔਰ ਗ੍ਰਾਫ ਹਰਿਆਣੇ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦਾ ਜਿਹੜਾ ਵੱਧਦਾ ਜਾ ਰਿਹਾ। ਪਰਮਾਤਮਾ ਕਿਰਪਾ ਕਰੇ, ਆਮ ਆਦਮੀ ਪਾਰਟੀ ਜਿਹੜੀ ਹੈ ਹਰਿਆਣਾ ਦੇ ਵਿੱਚ ਕਿੰਗ ਮੇਕਰ ਸਰਕਾਰ ਦਾ ਰੋਲ ਅਦਾ ਕਰੇਗੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਮਾਨ ਸਾਹਿਬ ਨੇ ਆਪਦੇ ਜਿਹੜੇ ਹੈਗੇ ਤਨਖਾਹ ਵਿੱਚੋਂ 2 ਲੱਖ ਰੁਪਏ
ਪਹਿਲਾਂ ਤਾਂ ਮੈਂ ਵੱਡੇ ਵੀਰ ਮੇਰੇ ਭਰਾ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਟਰੱਕ ਯੂਨੀਅਨ 'ਚ ਆਉਣ 'ਤੇ ਤਹਿ ਦਿਲੋਂ ਸਵਾਗਤ ਕਰਦਾ ਹਾਂ। ਬਾਕੀ ਅਸੀਂ ਪਿੱਛੇ ਜਿਹੇ ਡਿਮਾਂਡ ਰੱਖੀ ਸੀ ਵੀ ਸਾਡਾ ਰਸਤਾ ਜਿਹੜਾ ਮੇਨ ਆਉਂਦਾ ਅੰਦਰ ਨੂੰ, ਗੁਰੂ ਘਰ ਨੂੰ ਵੀ ਆਉਂਦਾ, ਕੱਚਾ ਬਹੁਤ ਆ, ਮੀਂਹ ਕਣੀ ਉਹ 'ਚ ਗਾਰਾ ਹੋ ਜਾਂਦਾ, ਮਿੱਟੀ ਘੱਟਾ ਬੜਾ ਉੱਡਦਾ ਸੀ। ਮੈਂ ਜੀ ਬਾਈ ਜੀ ਵੀ ਜੇ ਥੋੜ੍ਹੀ ਜਿਹੀ ਹੈਲਪ ਕਰ ਦਿਓ ਵੀ ਅਸੀਂ ਰਸਤਾ ਪੱਕਾ ਕਰਾਉਣਾ। ਇਹ ਕਹਿੰਦੇ ਜੀ ਤੁਸੀਂ ਕੰਮ ਸ਼ੁਰੂ ਕਰੋ। ਅਤੇ ਮੈਂ ਪਹਿਲਾਂ ਲੱਖ ਕੁ ਰੁਪਈਏ ਦਾ ਆਈਡੀਆ ਲਾਇਆ ਸੀਗਾ, ਜਦ ਕੰਮ ਹੋਇਆ ਮੈਂ ਕਿਹਾ ਜੀ 2 ਲੱਖ ਰੁਪਈਆ ਲੱਗ ਗਿਆ। ਉਦੋਂ ਹੀ ਇਹਨਾਂ ਨੇ ਦੇ ਤਾ ਵੀ ਕਹਿੰਦੇ ਵੀ ਕੋਈ ਨਹੀਂ, ਮੈਂ ਤੁਹਾਡੇ ਨਾਲ ਖੜ੍ਹਾ। ਪਹਿਲਾਂ ਵੀ ਇਹਨਾਂ ਨੇ ਕਰਾਇਆ ਕੰਮ, ਹੁਣ ਵੀ ਇਹ ਕਰਾਇਆ। ਹੁਣ ਤੱਕ ਕੋਈ ਮੈਨੂੰ ਲੱਗਦਾ ਹੋਰ MLA ਨੇ ਕਿਸੇ ਨੇ ਹੁਣ ਤੱਕ ਜਿਹੜਾ ਵੀ ਆਇਆ, ਕਿਸੇ ਨੇ ਕੋਈ ਇੱਥੇ ਫੰਡ ਦਿੱਤਾ ਨਹੀਂ ਗਾ।